ਅੱਜ ਦੇ Satsang ਦੀ ਸ਼ੁਰੂਆਤ ਅਸੀਂ ਸੰਤ ਕਬੀਰ ਜੀ ਦੇ ਇੱਕ ਛੋਟੇ ਜਿਹੇ ਸ਼ਬਦ ਤੋਂ ਕਰਾਂਗੇ। ਸ਼ਬਦ ਛੋਟਾ ਜਿਹਾ ਹੈ, ਪਰ ਇਹਦੇ 'ਚ ਕਬੀਰ ਸਾਹਿਬ ਨੇ ਇਸ਼ਾਰਾ ਬਹੁਤ ਬੜਾ ਕੀਤਾ ਹੈ। ਦੇਖੋ, ਸੰਤ ਕਬੀਰ ਜੀ ਆਪਣੀ ਬਾਣੀ 'ਚ ਕੀ ਕਹਿੰਦੇ ਹੈ। ਇੱਕ ਜਗ੍ਹਾ ਕਬੀਰ ਸਾਹਿਬ ਨੇ ਬੜਾ ਪਿਆਰਾ ਫਰਮਾਨ ਕੀਤਾ ਹੈ ਕਿ ਦੁਰਲਭ ਸੰਗਤ ਸੰਤ ਕੀ, ਦੁਰਲਭ ਸੰਗਤ ਸੰਤ ਕੀ, ਜੋ ਬੈਠੇ ਸੋ ਧੰਨਿ। ਦੁਰਲਭ ਸੰਗਤ ਸੰਤ ਕੀ, ਜੋ ਬੈਠੇ ਸੋ ਧੰਨਿ, ਉਪਜਤ ਬਿਨਸਤ ਜਗਤ ਮੇ ਜੜ ਪਸ਼ੂ ਸਮ ਅਨਿਆ। ਇਹ ਦੋ ਲਾਈਨਾਂ ਦਾ ਕਬੀਰ ਸਾਹਿਬ ਦਾ ਸ਼ਬਦ ਹੈ, ਪਰ ਕਬੀਰ ਸਾਹਿਬ ਨੇ ਇਹਦੇ ਚ Satsang ਦੀ ਮਹਿਮਾ ਬਾਰੇ ਦੱਸਿਆ ਹੈ ਕਿ ਇਨਸਾਨ ਦੇ ਜੀਵਨ ਦੇ ਵਿੱਚ ਅਗਰ ਇਨਸਾਨ ਨੂੰ SAFALTA, ਖੁਸ਼ੀ, ਕਾਮਯਾਬੀ ਚਾਹੀਦੀ ਹੈ ਤਾਂ ਉਹਦੇ ਵਾਸਤੇ ਇਨਸਾਨ ਦੇ ਜੀਵਨ 'ਚ ਕੀ ਹੋਣਾ ਜ਼ਰੂਰੀ ਹੈ। ਕਿਉਂਕਿ ਉਹਨਾਂ ਨੇ ਇਸ਼ਾਰਾ ਕੀਤਾ ਨਾ, ਉਪਜਤ ਬਿਨਸਤ ਜਗਤ ਮੇ ਜੜ ਪਸ਼ੂ ਸਮ ਅਨਿਆ। ਉਹ ਕਹਿੰਦੇ ਇੱਕ ਪਸ਼ੂ ਵੀ ਦੁਨੀਆ ਤੇ ਜਨਮ ਲੈਂਦਾ ਹੈ, ਉਹ ਜਨਮ ਲੈਂਦਾ ਹੈ, ਖਾਂਦਾ ਹੈ, ਪੀਂਦਾ ਹੈ, ਜਿੱਦਾਂ ਕਹਿੰਦੇ ਨਾ ਖਾ ਲਿਆ, ਪੀ ਲਿਆ, ਸੋ ਲਿਆ। ਇਹ ਕੰਮ ਖਾਣਾ ਪੀਣਾ ਸੋਨਾ तो पशुओं का भी काम, ਮਾਨੁਸ਼ ਮੇ ਬਸ ਏਕ ਗੁਣ ਜਪੇ ਰਾਮ ਕਾ ਨਾਮ। ਹੁਣ ਜਦੋਂ ਰਾਮ ਨਾਮ ਦੀ ਗੱਲ ਆਉਂਦੀ ਹੈ ਤਾਂ ਅੱਜ ਥੋੜ੍ਹਾ ਜਿਹਾ ਵਿਚਾਰ ਕਰਨਾ ਕਿ ਜਿਹਦਾ ਦੱਸਿਆ ਹੈ ਕਿ ਖਾਣਾ ਪੀਣਾ ਸੋਨਾ ਪਸ਼ੂਓਂ ਕਾ ਵੀ ਕਾਮ, ਮਾਨੁਸ਼ ਮੇ ਬਸ ਏਕ ਗੁਣ ਜਪੇ ਰਾਮ ਕਾ। ਹੁਣ ਇਹ ਰਾਮ ਦਾ ਨਾਮ ਜਪਣ ਵਾਸਤੇ ਇਨਸਾਨ ਦੁਨੀਆ ਤੇ ਆਇਆ ਹੈ, ਤਾਂ ਕੀ ਉਹ ਰਾਮ ਦਾ ਨਾਮ ਜਪਣ ਦਾ ਮਤਲਬ ਹੈ ਮਾਲਾ ਫੜ ਕੇ ਬੈਠਣਾ ਜਾਂ ਕੋਈ ਉਹਦਾ ਮਕਸਦ ਹੋਰ ਵੀ ਹੈ? ਅੱਜ ਥੋੜ੍ਹਾ ਜਿਹਾ ਇਹ ਵੀ ਸਮਝਣਾ ਹੈ ਅਸੀਂ, ਕਿਉਂਕਿ ਕਈ ਵਾਰ ਇਨਸਾਨ ਇੰਨਾ ਹੀ ਸੋਚਦਾ ਹੈ ਕਿ ਬਹਿ ਕੇ ਨਾ ਮਾਲਾ ਫੜ ਕੇ ਬਹਿ ਜਾਓ, ਰਾਮ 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 ਕਰੀ ਜਾਓ, ਇਹਨੂੰ ਹੀ ਕਹਿੰਦੇ ਰਾਮ ਦਾ ਨਾਮ ਜਪਣਾ। ਪਰ ਇੰਨਾ ਹੀ ਕਰਮ ਨਹੀਂ ਹੈ ਕਿ ਮਾਲਾ ਫੜ ਕੇ ਬੈਠਣਾ ਹੀ ਰਾਮ ਦੀ ਭਗਤੀ ਨਹੀਂ ਹੈ, ਉਹਦੇ ਨਾਲ ਹੋਰ ਵੀ ਬਹੁਤ ਕੁਝ ਜੁੜਿਆ ਹੋਇਆ ਹੈ, ਉਹ ਵੀ ਥੋੜ੍ਹਾ ਸਮਝਣਾ। ਪਰ ਪਹਿਲਾਂ ਕਬੀਰ ਸਾਹਿਬ ਦੀ ਇਸ ਬਾਣੀ ਨੂੰ ਇਹਨੂੰ ਥੋੜ੍ਹਾ ਸਮਝ ਲਈਏ ਕਿ ਕਬੀਰ ਸਾਹਿਬ ਨੇ ਦੱਸਿਆ ਕਿ ਉਪਜਤ ਬਿਨਸਤ ਜਗਤ ਮੇ ਜੜ ਪਸ਼ੂ ਸਮ। ਉਹ ਕਹਿੰਦੇ ਦੁਨੀਆ ਤੇ ਪੇੜ ਪੌਦੇ ਵੀ ਜਨਮ ਲੈਂਦੇ ਹੈ, ਜਨਮ ਲੈਂਦੇ ਆਪਣੇ ਟਾਈਮ ਨਾਲ, ਔਰ ਫਿਰ ਜਦੋਂ ਵਕਤ ਆਉਂਦਾ ਤਾਂ ਦੁਨੀਆ ਤੇ ਉਹਨਾਂ ਦਾ ਵਿਨਾਸ਼ ਵੀ, ਬਿਨਸਤ, ਬਿਨਸਤ ਦਾ ਮਤਲਬ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ। ਜੋ ਆਇਆ ਹੈ ਉਸਨੇ ਜਾਣਾ ਵੀ ਹੈ ਦੁਨੀਆ ਤੋਂ। ਹੁਣ ਪਸ਼ੂ ਵੀ ਜਨਮ ਲੈਂਦੇ ਆ, ਚਲੇ ਜਾਂਦੇ ਆ, ਪੇੜ ਪੌਦੇ ਵੀ ਜਨਮ ਲੈਂਦੇ ਆ, ਚਲੇ ਜਾਂਦੇ ਆ, ਤਾਂ ਹੁਣ ਇੱਕ ਇਨਸਾਨ ਵੀ ਜਨਮ ਲੈਂਦਾ ਹੈ। ਔਰ ਅਗਰ ਇਨਸਾਨ ਨੇ ਜਨਮ ਲੈ ਕੇ ਜੋ ਇਸ ਜੀਵਨ ਦੇ ਅੰਦਰ ਛੁਪਿਆ ਹੋਇਆ ਹੈ, ਜਿਸ ਮਕਸਦ ਵਾਸਤੇ ਪ੍ਰਭੂ ਨੇ ਸਾਨੂੰ ਇਹ ਜ਼ਿੰਦਗੀ ਦਿੱਤੀ, ਜਿਹੜਾ ਆਨੰਦ ਇਨਸਾਨ ਦੇ ਜੀਵਨ 'ਚ ਛੁਪਿਆ ਹੈ, ਜਿਹੜੀਆਂ ਸ਼ਕਤੀਆਂ ਇਨਸਾਨ ਦੇ ਜੀਵਨ 'ਚ ਛੁਪੀਆਂ ਹੈ, ਅਗਰ ਉਹ ਸ਼ਕਤੀਆਂ ਨੂੰ ਨਾ ਸਮਝਿਆ, ਉਹਨਾਂ ਸ਼ਕਤੀਆਂ ਨੂੰ ਨਾ ਜਾਣਿਆ, ਉਸ ਆਨੰਦ ਨੂੰ ਨਾ ਜਾਣਿਆ, ਤਾਂ ਫਿਰ ਕਬੀਰ ਸਾਹਿਬ ਕਹਿੰਦੇ ਤੇਰਾ ਜੀਵਨ ਵੀ ਪਸ਼ੂਆਂ ਦੀ ਤਰ੍ਹਾਂ ਹੀ ਜਨਮ ਲਿਆ, ਖਾ ਲਿਆ, ਪੀ ਲਿਆ, ਔਰ ਉਸੇ ਤਰ੍ਹਾਂ ਤੇਰੀ ਮ੍ਰਿਤੂ ਹੋ ਗਈ। ਫਿਰ ਕੋਈ ਫਰਕ ਨਹੀਂ ਤੇਰੇ ਵਿੱਚ ਔਰ ਇਹ ਪਸ਼ੂਆਂ 'ਚ। ਹੁਣ ਉਹ ਕਿਹੜੀ ਚੀਜ਼ ਹੈ ਜਿਹੜੀ ਇਨਸਾਨ ਨੂੰ ਪਸ਼ੂਆਂ ਤੋਂ ਉੱਪਰ ਬਣਾਉਂਦੀ ਹੈ, ਯਾਨੀ ਅਫਜ਼ਲ ਬਣਾਉਂਦੀ ਹੈ? ਅਫਜ਼ਲ ਦਾ ਮਤਲਬ ਸਮਝਦੇ ਨਾ ਤੁਸੀਂ, ਬਿਹਤਰ ਬਣਾਉਂਦੀ ਹੈ। ਕਿ ਬੰਦਾ ਕਹਿੰਦਾ ਇੱਕ ਪਸ਼ੂ ਦਾ ਜੀਵਨ ਹੈ ਔਰ ਇੱਕ ਇਨਸਾਨ ਦਾ ਜੀਵਨ ਹੈ। ਹੁਣ ਸਵਾਸ ਪਸ਼ੂ ਦੇ ਵੀ ਚੱਲ ਰਹੇ ਹੈ ਔਰ ਸਵਾਸ ਇਨਸਾਨ ਦੇ ਵੀ।
ਖਾਣਾ ਪਸ਼ੂ ਵੀ ਖਾਂਦਾ ਹੈ, ਹਾਂ, ਉਹ ਘਾਸ ਫੂਸ ਖਾਂਦਾ ਹੈ, ਪੇਟ ਉਹਦਾ ਵੀ ਭਰਦਾ, ਇਨਸਾਨ ਵੀ ਖਾਣਾ ਖਾਂਦਾ ਹੈ। ਹਾਂ, ਇਨਸਾਨ ਥਾਲੀਆਂ 'ਚ ਰੱਖ ਕੇ ਅੱਛੇ 36 ਪ੍ਰਕਾਰ ਦੇ ਪਕਵਾਨ ਖਾ ਲੈਂਦਾ ਹੈ। ਰਾਤ ਨੂੰ ਨੀਂਦ ਪਸ਼ੂ ਵੀ ਪੂਰੀ ਕਰਦਾ ਹੈ, ਉਹ ਜ਼ਮੀਨ ਤੇ ਸੌ ਲੈਂਦਾ ਹੈ। ਹਾਂ, ਇਨਸਾਨ ਨਰਮ ਨਰਮ ਮਖਮਲੀ ਗੱਦਿਆਂ ਤੇ ਸੌ ਜਾਂਦਾ ਹੈ, ਪਰ ਨੀਂਦ ਦੋਨੇ ਹੀ ਪੂਰੀ ਕਰਦੇ ਹੈ। ਹੁਣ ਅਗਰ ਇੱਥੇ ਤੱਕ ਦੇਖਿਆ ਜਾਵੇ ਤਾਂ ਇਹ ਸਤਰ ਜਿਹੜਾ ਹੈ ਨਾ, ਇਹ ਸਟੇਜ ਜਿਹੜੀ ਹੈ, ਖਾ ਲਿਆ, ਪੀ ਲਿਆ, ਸੌ ਲਿਆ, ਇੱਥੇ ਤੱਕ ਇਨਸਾਨ ਔਰ ਜਾਨਵਰ ਤਕਰੀਬਨ ਇੱਕੋ ਹੀ ਤਰ੍ਹਾਂ ਦਾ ਜੀਵਨ ਜੀ ਰਹੇ ਹੈ। ਪਰ ਹੁਣ ਉਹ ਕਿਹੜੀ ਚੀਜ਼ ਹੈ ਜਿਹੜੀ ਇਨਸਾਨ ਨੂੰ ਬਿਹਤਰ ਬਣਾਉਂਦੀ ਹੈ? ਕਦੀ ਗੌਰ ਕੀਤਾ? ਇਨਸਾਨ ਨੂੰ ਬਿਹਤਰ ਬਣਾਉਂਦੀ ਹੈ ਇਨਸਾਨ ਦੀ ਚੁਣਾਵ ਕਰਨ ਦੀ ਸ਼ਕਤੀ, ਕਿਉਂਕਿ ਇਨਸਾਨ ਅੰਦਰ ਈਸ਼ਵਰ ਨੇ, ਪਰਮਾਤਮਾ ਪ੍ਰਭੂ ਨੇ ਗੁਣ ਰੱਖਿਆ ਹੋਇਆ ਹੈ। ਇਹ ਗੱਲ ਯਾਦ ਰੱਖਣਾ। ਔਰ ਉਹ ਗੁਣ ਹੀ ਐਸਾ ਗੁਣ ਹੈ ਜੋ ਸਾਨੂੰ ਗਿਰਾ ਵੀ ਸਕਦਾ ਹੈ ਔਰ ਸਾਨੂੰ ਉਠਾ ਵੀ ਸਕਦਾ ਹੈ, ਜੋ ਸਾਨੂੰ ਨੀਚੇ ਵੀ ਖਾਈਆਂ ਤੱਕ ਲੈ ਕੇ ਜਾ ਸਕਦਾ ਔਰ ਜੋ ਸਾਨੂੰ ਪਹਾੜਾਂ ਦੀਆਂ ਉਚਾਈਆਂ ਤੱਕ, ਯਾਨੀ ਸਿਖਰ ਤੱਕ ਵੀ ਲੈ ਕੇ ਜਾ ਸਕਦਾ। ਉਹ ਗੁਣ ਹੀ ਕੁਛ ਐਸਾ ਹੈ। ਔਰ ਉਹ ਗੁਣ ਕਿਹੜਾ ਹੈ? ਕਿਹੜਾ ਦੱਸਿਆ ਸੀ? ਚੁਣਾਵ ਕਰਨ ਦੀ, ਚੁਆਇਸ ਕਰਨ ਦੀ ਸ਼ਕਤੀ ਜਿਹੜੀ ਹੈ ਪਸ਼ੂਆਂ ਅੰਦਰ ਨਹੀਂ ਹੈ। ਇਹ ਚੁਆਇਸ ਕਰਨ ਦੀ ਜਿਹੜੀ ਸ਼ਕਤੀ ਹੈ, ਪ੍ਰਮਾਤਮਾ ਨੇ ਸਿਰਫ ਇਨਸਾਨ ਅੰਦਰ ਹੀ ਰੱਖੀ ਹੋਈ ਹੈ। ਔਰ ਇਹੀ ਇੱਕ ਚੀਜ਼ ਹੈ ਜਿਹੜੀ ਸਾਨੂੰ ਇੱਕ ਇਨਸਾਨ ਤੋਂ ਭਗਵਾਨ ਵੀ ਬਣਾ ਸਕਦੀ ਹੈ, ਔਰ ਇਹੀ ਇੱਕ ਚੀਜ਼ ਹੈ ਜਿਹੜੀ ਸਾਨੂੰ ਇਨਸਾਨ ਤੋਂ ਸ਼ੈਤਾਨ ਵੀ, ਕਹਿ ਦਿਓ। ਕਦੀ ਕਦੀ ਸੋਚਿਆ ਤੁਸੀਂ ਕਿ ਇਹ ਕਿੱਡੀ ਵੱਡੀ ਤਾਕਤ ਪਰਮਾਤਮਾ ਨੇ ਸਾਨੂੰ ਦਿੱਤੀ ਹੈ? ਜਰਾ ਸਮਝੋ ਸਾਰੇ, ਇਹ ਜਿਹੜੀ ਚੁਣਾਵ ਕਰਨ ਦੀ ਸ਼ਕਤੀ ਹੈ ਨਾ, ਜਿੱਦਾਂ ਬਹੁਤ ਵਾਰ ਇਹ ਗੱਲ ਤੁਸੀਂ ਆਪ ਕਦੀ ਸੋਚ ਕੇ ਦੇਖਣਾ ਕਿ ਇੱਕ ਜਾਨਵਰ ਕੋਲ ਚੁਆਇਸ ਨਹੀਂ ਉਹ ਕੀ ਕਰੇ, ਪਰ ਇੱਕ ਇਨਸਾਨ ਕੋਲ ਚੁਆਇਸ ਹੈ, ਇਨਸਾਨ ਕੁਝ ਵੀ ਕਰ ਸਕਦਾ ਹੈ, ਇਨਸਾਨ ਕੁਝ ਵੀ ਬਣ, ਕਹਿ ਦਿਓ। ਤੁਹਾਨੂੰ ਕਿਹਾ ਤੁਸੀਂ ਵੀ ਨਾਲ ਇਹ Satsang 'ਚ ਹਿੱਸਾ ਲੈਣਾ ਹੈ, ਜਵਾਬ ਦੇਣਾ ਨਾਲ ਨਾਲ, ਸਮਝਦੇ ਹੋ? ਇਨਸਾਨ ਕੋਲ ਚੁਆਇਸ ਹੈ, ਹੁਣ ਜਾਨਵਰ ਕੋਲ ਚੁਆਇਸ ਨਹੀਂ ਹੈ। ਉਹਦੇ ਗਲ 'ਚ ਰੱਸੀ ਪਾ ਕੇ ਇਨਸਾਨ ਜਿੱਥੇ ਮਰਜ਼ੀ ਉਹਨੂੰ ਲੈ ਜਾਵੇ। ਔਰ ਇੱਕ ਜਾਨਵਰ ਦੇ ਗਲ 'ਚ ਰੱਸੀ ਬੰਨ੍ਹ ਦਿਓ ਤੁਸੀਂ, ਉਹਨੂੰ ਖੂੰਡੇ ਨਾਲ ਬੰਨ੍ਹ ਦਿਓ, ਤਾਂ ਜਾਨਵਰ ਕੋਲ ਚੁਆਇਸ ਨਹੀਂ ਹੈ, ਜਾਨਵਰ ਕਦੀ ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰੇਗਾ ਹੀ ਨਹੀਂ। ਭਾਵੇਂ 10 ਸਾਲ ਬੱਝਾ ਰਵੇ, 20 ਸਾਲ ਬੱਝਾ ਰਵੇ, ਬੱਝੇ ਦੀ ਮੌਤ ਹੋ ਜਾਏਗੀ। ਪਰ ਇਨਸਾਨ ਕੋਲ ਚੁਆਇਸ ਹੈ। ਇਨਸਾਨ ਦੇ ਗਲ 'ਚ ਕੋਈ ਰੱਸੀ ਪਾ ਦੇਵੇ ਨਾ, ਤਾਂ ਇਨਸਾਨ ਕੋਲ ਚੁਆਇਸ ਹੈ, ਮੈਂ ਇਹ ਬੱਝਾ ਵੀ ਰਹਿ ਸਕਦਾ ਤਾਂ ਜਦੋਂ ਚਾਹਾਂ ਮੈਨੂੰ ਖੋਲ ਕੇ ਆਜ਼ਾਦ ਵੀ, ਸਮਝਦੇ ਹੋ ਕਿ ਨਹੀਂ? ਇਹ ਗੱਲ ਗੌਰ ਕਰਨਾ। ਹੁਣ ਅਗਰ ਇਹ ਚੀਜ਼ ਨੂੰ, ਇਹ ਸਭ ਤੋਂ ਬੜੀ ਸ਼ਕਤੀ ਜੋ ਈਸ਼ਵਰ ਨੇ ਸਾਨੂੰ ਦਿੱਤੀ ਨਾ, ਅਗਰ ਇਹਨੂੰ ਸਮਝ ਲਈਏ ਤਾਂ ਸਾਡੀ ਸਿਹਤ ਵੀ ਅੱਛੀ ਹੋ ਸਕਦੀ ਹੈ, ਸਾਡਾ ਜੀਵਨ ਵੀ ਅੱਛਾ ਹੋ ਸਕਦਾ ਹੈ, ਔਰ ਸਾਡਾ ਆਉਣ ਵਾਲਾ ਯਾਨੀ ਜੋ ਫਿਊਚਰ ਹੈ ਉਹ ਹੋਰ ਵੀ ਬਿਹਤਰ ਹੋ ਸਕਦਾ ਹੈ। ਕਿਉਂਕਿ ਫਿਊਚਰ ਯਾਨੀ ਆਉਣ ਵਾਲਾ ਕੱਲ ਕਿਹੜੀ ਚੀਜ਼ ਤੇ ਟਿਕਿਆ ਹੋਇਆ ਹੈ? ਜ਼ਰਾ ਗੌਰ ਕਰਨਾ, ਇਹ ਕਿਹੜੀ ਚੀਜ਼ ਤੇ ਟਿਕਿਆ ਹੈ? ਅੱਜ ਅਸੀਂ ਕੀ ਕਰ ਰਹੇ ਹਾਂ? ਅੱਜ ਅਸੀਂ ਕਿਹੜਾ ਕਰਮ ਕਰ ਰਹੇ ਹਾਂ? ਨਹੀਂ ਤਾਂ ਆਪਣੇ ਆਪ ਨੂੰ ਪੁੱਛ ਕੇ ਦੇਖੋ, ਅਗਰ ਅੱਜ ਕੋਈ ਇਨਸਾਨ ਬੈਠਾ ਨਸ਼ਾ ਕਰ ਰਿਹਾ ਹੈ ਔਰ ਜ਼ਰੂਰਤ ਤੋਂ ਜ਼ਿਆਦਾ ਨਸ਼ਾ ਕਰ ਰਿਹਾ ਹੈ, ਤਾਂ ਕਿਸੇ ਜੋਤਸ਼ੀ ਕੋਲ ਜਾ ਕੇ ਪੁੱਛਣ ਦੀ ਲੋੜ ਨਹੀਂ ਕਿ ਇਹਦਾ ਭਵਿੱਖ ਕੀ ਹੋਣਾ ਹੈ। ਤੁਸੀਂ ਆਪ ਹੀ ਦੱਸ ਸਕਦੇ ਹੋ ਕਿ ਜਿਹੜਾ ਅੱਜ ਨਸ਼ਾ ਕਰ ਰਿਹਾ, ਕੱਲ੍ਹ ਨੂੰ ਇਹਨੇ ਬਰਬਾਦ, ਸਮਝਦੇ ਹੋ ਕਿ ਨਹੀਂ? ਕਿਉਂਕਿ ਉਹ ਚੁਆਇਸ ਕੀ ਕਰ ਰਿਹਾ ਹੈ? ਉਹ ਚੁਆਇਸ ਬੁਰੀ ਕਰ ਰਿਹਾ ਹੈ। ਤਾਂ ਜੇ ਅੱਜ ਉਹ ਇਹ ਚੁਆਇਸ ਨੂੰ ਬਦਲ ਦੇਵੇ ਕਿ ਮੈਂ ਨਸ਼ਾ ਛੱਡ ਕੇ ਅੱਜ ਤੋਂ ਮੈਂ ਜੂਸ ਪੀਣਾ ਹੈ, ਫਰੂਟ ਜੂਸ ਪੀਣਾ ਹੈ, ਜਾਂ ਮੈਂ ਦੁੱਧ ਕੇ ਖਾਣਾ ਪੀਣਾ ਹੈ, ਯਾਨੀ ਇਹ ਬੁਰੀ ਚੀਜ਼ ਨੂੰ ਛੱਡ ਕੇ ਮੈਂ ਅੱਛੀ ਚੀਜ਼ ਦਾ ਚੁਣਾਵ ਕਰਨਾ ਹੈ। ਹੁਣ ਜਦੋਂ ਬੁਰੇ ਨੂੰ ਛੱਡ ਕੇ ਅੱਛਾ ਚੁਣਾਵ ਕਰ ਲਿਆ, ਤਾਂ ਫਿਰ ਆਪ ਹੀ ਤੁਸੀਂ ਦੱਸ ਸਕਦੇ ਹੋ ਕਿ ਜੇ ਅੱਜ ਅਸੀਂ ਅੱਛਾ ਚੁਣਾਵ ਕਰਦੇ ਹਾਂ ਤਾਂ ਕੱਲ੍ਹ ਨੂੰ ਸਾਡੇ ਫਿਊਚਰ 'ਚ ਸਾਡਾ ਜੀਵਨ ਅੱਛਾ ਹੁੰਦਾ। ਕਹਿ ਦਿਓ, ਸੋਚਦੇ ਹੋ ਕਿ ਨਹੀਂ? ਇਸ ਲਈ ਇੱਕ ਇਨਸਾਨ, ਫਿਰ ਕਵਾਂਗੇ, ਬੁਰੀ ਚੁਆਇਸ ਕਰਕੇ ਬੁਰੀਆਂ ਆਦਤਾਂ ਦੇ ਨਾਲ ਆਪਣੇ ਜੀਵਨ ਨੂੰ ਬਰਬਾਦ ਵੀ ਕਰ ਲੈਂਦਾ ਹੈ, ਔਰ ਇੱਕ ਇਨਸਾਨ ਅੱਛਾ ਚੁਣਾਵ ਕਰਕੇ ਅੱਛੀਆਂ ਆਦਤਾਂ ਨੂੰ ਅਪਣਾ ਕੇ ਆਪਣੇ ਜੀਵਨ ਨੂੰ ਬਿਹਤਰ ਵੀ ਬਣਾ ਲੈਂਦਾ ਹੈ। ਹੁਣ ਗੁਣ ਪਰਮਾਤਮਾ ਨੇ ਸਾਰੇ ਅੰਦਰ ਰੱਖੇ ਹੋਏ ਹੈ, ਇਹ ਗੱਲ ਯਾਦ ਰੱਖਣਾ। ਕਈ ਵਾਰਾਂ ਦੇਖਿਆ ਕਈ ਇਨਸਾਨ ਕਹਿ ਦਿੰਦੇ ਹੈ, ਪਰਮਾਤਮਾ ਨੇ ਉਹਦੇ ਅੰਦਰ ਗੁਣ ਰੱਖੇ, ਮੇਰੇ ਅੰਦਰ ਗੁਣ ਹੈ ਨਹੀਂ, ਮੈਨੂੰ ਕੋਈ ਕਲਾ ਹੀ ਨਹੀਂ ਦਿੱਤੀ, ਉਹ ਅੱਛਾ ਗਾਇਕ ਹੈ, ਮੈਨੂੰ ਰੱਬ ਨੇ ਅੱਛੀ ਆਵਾਜ਼ ਨਹੀਂ ਦਿੱਤੀ, ਜੋ ਅੱਛਾ ਸੰਗੀਤਕਾਰ ਹੈ, ਰੱਬ ਨੇ ਮੈਨੂੰ ਅੱਛਾ ਗੁਣ ਨਹੀਂ ਦਿੱਤਾ, ਉਹਨੂੰ ਰੱਬ ਨੇ ਆਹ ਗੁਣ ਦਿੱਤਾ, ਉਹਨੂੰ ਆਹ ਗੁਣ ਦਿੱਤਾ। ਤੇ ਅਸੀਂ ਇੱਕ ਗੱਲ ਕਵਾਂਗੇ ਕਿ ਰੱਬ ਨੂੰ ਦੋਸ਼ ਦੇਣ ਦੇ, ਸਮਝਦੇ ਹੋ ਕਿ ਨਹੀਂ? ਬੰਦਾ ਰੱਬ ਨੂੰ ਦੋਸ਼ ਦਿੰਦਾ ਹੈ, ਪਰ ਰੱਬ ਨੂੰ ਦੋਸ਼ ਦੇਣ ਦੇ ਹੱਕਦਾਰ ਨਹੀਂ ਹੈ ਅਸੀਂ। ਕਾਰਨ ਕੀ ਹੈ? ਹੁਣ ਬੰਦਾ ਕਹਿੰਦਾ ਰੱਬ ਨੇ ਉਹਨੂੰ ਗੁਣ ਦਿੱਤਾ, ਤਾਂ ਇਹ ਗੱਲ ਯਾਦ ਰੱਖੋ, ਰੱਬ ਨੇ ਜਿਸ ਨੂੰ ਵੀ ਦੁਨੀਆ ਤੇ ਪੈਦਾ ਕੀਤਾ ਹੈ ਨਾ, ਗੁਣ ਸਾਰੇ ਅੰਦਰ ਰੱਖੇ ਹੋਏ ਹੈ, ਪਰ ਉਹ ਗੁਣ ਨੂੰ ਪ੍ਰਗਟ ਕਰਨ ਵਾਸਤੇ, ਉਹ ਗੁਣ ਨੂੰ ਬਾਹਰ ਲਿਆਉਣ ਵਾਸਤੇ ਮਿਹਨਤ ਰੱਬ ਨੇ ਨਹੀਂ ਕਰਨੀ, ਉਹ ਮਿਹਨਤ ਸਾਨੂੰ ਹੀ ਕਰਨੀ ਪੈਣੀ ਹੈ। ਤਾਂ ਜੇ ਅਸੀਂ ਆਪ ਹੀ ਮਿਹਨਤ ਕਰਨ ਨੂੰ ਤਿਆਰ ਨਾ ਹੋਈਏ, ਦੋਸ਼ ਰੱਬ ਨੂੰ ਜਾਂ ਕਿਸਮਤ ਨੂੰ ਦਈਏ, ਤਾਂ ਫਿਰ ਕਸੂਰਵਾਰ ਕੌਣ ਹੈ? ਹੁਣ ਬੰਦਾ ਕਹਿੰਦਾ, ਫਰਜ਼ ਕਰੋ ਇੱਕ ਬੰਦਾ ਕਹਿੰਦਾ, ਲੈ ਵੀ ਉਹ ਬਹੁਤ ਅੱਛੀ ਬਾਂਸਰੀ ਵਜਾਉਂਦਾ ਹੈ, ਰੱਬ ਨੇ ਮੈਨੂੰ ਇਹ ਗੁਣ ਨਹੀਂ ਦਿੱਤਾ। ਉਹ ਰੱਬ ਨੂੰ ਦੋਸ਼ ਨਾ ਦੇ, ਪੁੱਛ ਕਦੀ ਮੈਂ ਪ੍ਰੈਕਟਿਸ ਕੀਤੀ, ਕਦੀ ਮੈਂ ਬਾਂਸਰੀ ਵਜਾਉਣ ਵਾਸਤੇ ਕਿਸੇ ਕੋਲ ਸਿੱਖਿਆ ਲਈ, ਕਦੀ ਮੈਂ ਮਿਹਨਤ ਕੀਤੀ? ਅਗਰ ਅੱਜ ਮੈਂ ਵੀ ਮਿਹਨਤ ਅੱਜ ਤੋਂ ਹੀ ਸ਼ੁਰੂ ਕਰ ਦੇਵਾਂ ਤਾਂ 2-4 ਸਾਲ 'ਚ ਮੈਂ ਵੀ ਵਜਾਣੀ। ਇਹ ਗੁਣ ਪੈਦਾ ਕੀਤੇ ਜਾਂਦੇ ਆ, ਕਿਉਂਕਿ ਰੱਬ ਨੇ ਪਹਿਲਾਂ ਹੀ ਸਾਡੇ ਅੰਦਰ ਗੁਣ। ਇਹਨੂੰ ਇਦਾਂ ਸਮਝੋ ਕਿ ਇੱਕ ਪੱਥਰ ਦੀ ਮੂਰਤ ਹੈ, ਇੱਕ ਪੱਥਰ ਹੈ, ਪਹਿਲਾਂ ਪੱਥਰ ਤੇ ਆ ਜਾਈਏ, ਇੱਕ ਪੱਥਰ ਹੈ। ਹੁਣ ਉਹ ਪੱਥਰ ਇੱਕ ਕਾਰੀਗਰ, ਇੱਕ ਮੂਰਤੀਕਾਰ ਜਾਂਦਾ ਹੈ, ਸੈਣੀ ਹਥੌੜਾ ਲੈ ਕੇ ਉਹ ਪੱਥਰ ਨੂੰ ਘੜਨਾ ਸ਼ੁਰੂ ਕਰਦਾ ਹੈ। ਹੁਣ ਤੁਸੀਂ ਦੱਸੋ ਉਹ ਪੱਥਰ ਚੋਂ ਕਿਹੜੀ ਮੂਰਤ ਨਿਕਲ ਸਕਦੀ ਹੈ? ਕਦੀ ਸੋਚੋ, ਕਹਿਣਾ ਕੀ ਚਾਹੁੰਦੇ ਹਾਂ ਅਸੀਂ? ਉਹ ਪੱਥਰ ਚੋਂ ਕਿਹੜੀ ਮੂਰਤ ਪ੍ਰਗਟ ਹੋ ਸਕਦੀ ਹੈ? ਹੁਣ ਤੁਸੀਂ ਕਹਿਣਾ ਹੈ ਜੇ ਥੋੜਾ ਜਿਹਾ ਗਹਿਰਾਈ 'ਚ ਕਿ ਉਹ ਪੱਥਰ ਚੋਂ ਉਹੀ ਮੂਰਤ ਪ੍ਰਗਟ ਹੋਣੀ ਹੈ ਜਿਹੜੀ ਮੂਰਤੀਕਾਰ ਨੇ ਪ੍ਰਗਟ ਕਰਨੀ ਚੁਆਇਸ ਕੀਤੀ ਕਿ ਮੈਂ ਆਹ ਬਣਾਉਣਾ ਹੈ, ਮੈਂ ਇਸ ਪੱਥਰ ਚੋਂ ਭਗਵਾਨ ਬਣਾਉਣਾ ਹੈ, ਤਾਂ ਭਗਵਾਨ ਦੀ ਮੂਰਤ ਬਣਦੀ ਚਲੀ ਜਾਏਗੀ।
ਮੈਂ ਇਸ ਪੱਥਰ ਦੀ ਮੂਰਤ ਨੂੰ ਸ਼ੈਤਾਨ ਬਣਾਉਣਾ ਹੈ। ਸ਼ੈਤਾਨ ਮਤਲਬ ਕਈ ਦੇਖੇ ਨਾ ਸ਼ੈਤਾਨਾਂ ਦੀ ਤਸਵੀਰ, ਲੰਬੇ ਲੰਬੇ ਦੰਦ, ਰੰਗ ਕਾਲਾ, ਜੀਭ ਬਾਹਰ ਕੱਢੀ ਹੋਈ, ਕਿੰਨਾ ਬੰਦੇ ਦੇਖ ਕੇ ਇਹ ਤਾਂ ਕਹੇ ਵੀ ਭੂਤ ਦੀ ਜਾਂ ਕਿਸੇ ਡਰਾਵਣੀ ਸ਼ਕਲ ਦੀ ਫੋਟੋ ਹੈ। ਹੁਣ ਉਹ ਚੀਜ਼, ਹੁਣ ਚਾਹੇ ਮੂਰਤੀਕਾਰ ਕਹਿ ਲਓ, ਚਾਹੇ ਕਲਾਕਾਰ ਕਹਿ ਲਓ, ਇੱਕ ਪੇਪਰ ਹੈ ਕੋਰਾ, ਹੁਣ ਤੁਸੀਂ ਪੁੱਛੋ ਇਹ ਤੇ ਤਸਵੀਰ ਕਿਹੜੀ ਬਣਨੀ ਹੈ, ਤਾਂ ਆਪਣੇ ਆਪ ਤੁਹਾਡੇ ਤੋਂ ਕੀ ਭਾਈ ਜਿਹੜੀ ਕਲਾਕਾਰ ਬਣਾਉਣਾ ਚਾਹੇਗਾ ਉਹੀ ਤਸਵੀਰ ਇੱਥੇ, ਕਿਉਂਕਿ ਪੇਪਰ ਦੀ ਆਪਣੀ ਕੋਈ ਉਹ ਰੰਗ ਬ੍ਰਸ਼ ਦੀ ਆਪਣੀ ਕੋਈ ਉਹ ਨਹੀਂ ਹੈ ਕਿ ਆਹੀ ਬਣੇ, ਉਹਦੇ ਉੱਤੇ ਕੋਈ ਵੀ ਤਸਵੀਰ ਬਣ, ਇਹ ਚੁਆਇਸ ਹੈ ਕਿ ਮੈਂ ਬਣਾਉਣਾ ਕੀ ਹੈ। ਉਸ ਪੱਥਰ ਚੋਂ ਜਾਨਵਰ ਵੀ ਦੀ ਤਸਵੀਰ ਵੀ ਬਣ ਸਕਦੀ ਹੈ, ਕੁੱਤੇ ਦੀ ਬਣਾ ਲਓ, ਸ਼ੇਰ ਦੀ ਬਣਾ ਲਓ, ਹੁੰਦੀਆਂ ਨਾ ਕਈ ਮੂਰਤੀਆਂ, ਕਈ ਜਗ੍ਹਾ ਦੇਖੀਆਂ ਹੈ ਸ਼ੇਰ ਦੀਆਂ ਮੂਰਤੀਆਂ ਰੱਖੀਆਂ ਹੁੰਦੀਆਂ ਹੈ, ਕਈ ਜਗ੍ਹਾ ਜਾਨਵਰਾਂ ਦੀਆਂ ਮੂਰਤੀਆਂ ਰੱਖੀਆਂ ਹੁੰਦੀਆਂ। ਇਹਦਾ ਮਤਲਬ ਇਹ ਨਹੀਂ ਕਿ ਪੱਥਰ ਨੇ ਜਾਨਵਰ ਦੀ ਹੀ ਮੂਰਤ ਬਣਾਉਣੀ ਸੀ, ਨਹੀਂ, ਪੱਥਰ ਚੋਂ ਕੁਝ ਵੀ ਬਣ ਸਕਦਾ ਹੈ। ਇਹ ਤਾਂ ਬਣਾਉਣ ਵਾਲੇ ਤੇ ਹੈ ਕਿ ਉਸਨੇ ਉਹਦਾ ਬਣਾਉਣਾ, ਕਹਿ ਦਿਓ। ਇਸੀ ਤਰ੍ਹਾਂ ਇਹ ਪ੍ਰਮਾਤਮਾ ਨੇ ਜ਼ਿੰਦਗੀ ਸਾਨੂੰ ਦਿੱਤੀ ਹੈ, ਜੀਵਨ ਸਾਨੂੰ ਦਿੱਤਾ ਹੈ, ਔਰ ਇਸ ਜੀਵਨ ਨੂੰ ਦੇ ਕੇ ਪਰਮਾਤਮਾ ਨੇ ਇਹ ਸਾਡੇ ਤੇ ਛੱਡਿਆ ਹੈ ਕਿ ਤੂੰ ਆਪਣੇ ਜੀਵਨ ਦਾ ਕਰਨਾ ਕੀ ਹੈ, ਆਪਣੇ ਜੀਵਨ ਦਾ ਬਣਾਉਣਾ ਕੀ ਹੈ। ਹੁਣ ਤੁਸੀਂ ਸੋਚੋ ਅੱਜ ਸ਼ਾਮ ਨੂੰ ਮੈਂ ਆਹ ਸਬਜ਼ੀ ਖਾਣੀ ਹੈ, ਹੁਣ ਤੁਸੀਂ ਸੋਚਿਆ ਸ਼ਾਮ ਨੂੰ ਉਹੀ ਬਣਨਾ ਕਿ ਨਹੀਂ? ਜਾਂ ਤੁਸੀਂ ਕਿਸੇ ਔਰਤ ਨੂੰ ਪੁੱਛੋ ਕਿਚਨ 'ਚ ਕੀ ਕਰ ਰਹੀ ਹੈ, ਅੱਜ ਮੈਂ ਸੋਚਿਆ ਅੱਜ ਮੈਂ ਆਹ ਰੋਟੀ ਬਣਾਉਣੀ ਹੈ, ਮੱਕੀ ਦੀ ਬਣਾਉਣੀ ਹੈ, ਕਣਕ ਦੀ ਬਣਾਉਣੀ ਹੈ। ਸੋਚ ਅਸੀਂ ਬਣਾਉਣਾ ਕੀ ਚਾਹੁੰਦੇ ਹਾਂ। ਹੁਣ ਇਸੇ ਤਰ੍ਹਾਂ ਇਹ ਜ਼ਿੰਦਗੀ ਲਾਈਫ ਦਾ ਕੰਟਰੋਲ ਆਪਣੇ ਹੱਥ 'ਚ ਲਓ। ਸਭ ਤੋਂ ਪਹਿਲਾਂ ਤਾਂ ਦੂਜਿਆਂ ਨੂੰ ਦੋਸ਼ ਦੇਣਾ ਬੰਦ ਕਰੋ, ਕਿਉਂਕਿ ਅੱਜ ਬੰਦਾ ਕੀ ਕਰਦਾ ਹੈ, ਬਿਮਾਰ ਹੋ ਗਿਆ, ਪਤਾ ਕੀ ਕਹਿਣਾ ਉਹਨੇ, ਆ ਗੁਆਂਢੀਆਂ ਨੇ ਕੁਛ ਕੀਤਾ, ਆ ਫਲਾਣੇ ਨੇ ਕੁਛ ਕੀਤਾ। ਆਪਣੀ ਗਲਤੀ ਨਹੀਂ ਮੰਨਣੀ ਕਿ ਮੈਂ ਹੀ ਕਿਤੇ ਖਾਣ ਪਾਨ 'ਚ ਗੜਬੜ ਕਰ ਰਿਹਾ। ਜਦੋਂ ਤੱਕ ਅਸੀਂ ਆਪਣੀ ਲਾਈਫ ਦਾ ਕੰਟਰੋਲ ਆਪਣੇ ਹੱਥ 'ਚ ਨਹੀਂ ਲੈਂਦੇ, ਉਦੋਂ ਤੱਕ ਅਸੀਂ ਕਦੀ ਜੀਵਨ 'ਚ ਸਕਸੈਸਫੁਲ ਕਾਮਯਾਬ ਹੋ ਹੀ ਨਹੀਂ ਸਕਦੇ। ਕਿਉਂਕਿ ਜੇ ਬੰਦਾ ਸੋਚੇ ਉਹ ਕੁਛ ਕਰ ਰਿਹਾ ਤਾਂ ਮੈਂ ਬਿਮਾਰ ਹਾਂ, ਤਾਂ ਫਿਰ ਭਾਈ ਤੂੰ ਸਦਾ ਬਿਮਾਰ ਹੀ ਰਹਿਣਾ ਹੈ, ਕਿਉਂਕਿ ਨਾ ਉਹ ਕਰਨ ਤੋਂ ਹਟੇ ਤਾਂ ਨਾ ਤੂੰ ਠੀਕ ਹੋਵੇਂ। ਤਾਂ ਜੇ ਤੂੰ ਸੋਚ ਰਵੇਂ ਕਿ ਮੇਰੀ ਰੱਖਿਆ ਕਰਨ ਵਾਲਾ, ਮੇਰੀ ਫਿਕਰ ਕਰਨ ਵਾਲਾ, ਮੇਰੀ ਸੰਭਾਲ ਕਰਨ ਵਾਲਾ ਮੇਰਾ ਰੱਬ, ਮੇਰਾ ਪ੍ਰਮਾਤਮਾ ਪ੍ਰਭੂ, ਮੇਰਾ ਮਾਲਿਕ ਮੇਰੇ ਨਾਲ ਹੈ, ਉਹ ਦੁਨੀਆ ਦਾ ਕੁਛ ਨਹੀਂ, ਕਿਉਂਕਿ ਤੂੰ ਮੇਰਾ ਰਾਖਾ। ਬਸ ਮੈਂ ਬੈਸਟ ਕਰਾਂ, ਮੈਂ ਅੱਛਾ ਕਰਾਂ, ਤੇ ਯਾਦ ਰੱਖੋ ਤੁਹਾਡੇ ਅੱਛਾ ਕਰਨ ਨਾਲ ਤੁਹਾਡਾ ਜੀਵਨ ਅੱਛਾ ਹੁੰਦਾ। ਇਸ ਲਈ ਸਭ ਤੋਂ ਪਹਿਲੀ ਗੱਲ ਤਾਂ ਇਹੀ ਸਮਝਣੀ ਕਿ ਆਪਣੇ ਜੀਵਨ ਦਾ ਕੰਟਰੋਲ ਆਪਣੇ ਕੋਲ ਰੱਖੋ ਕਿ ਜੋ ਮੈਨੂੰ ਮਿਲ ਰਿਹਾ ਹੈ ਨਾ, ਇਹ ਮੇਰੀ ਚੁਆਇਸ ਹੈ। ਇਹ ਗੱਲ ਯਾਦ ਰੱਖਣਾ। ਹੁਣ ਬੰਦੇ ਨੇ ਕਹਿਣਾ ਹੈ ਕਿ ਮੈਂ ਤਾਂ ਕਦੀ ਸੋਚਿਆ ਨਹੀਂ ਮੇਰੇ ਜੀਵਨ 'ਚ ਦੁੱਖ ਆਵੇ, ਮੈਂ ਤਾਂ ਕਦੀ ਸੋਚਿਆ ਨਹੀਂ ਕਿ ਮੇਰੇ ਜੀਵਨ 'ਚ ਪਰੇਸ਼ਾਨੀ ਆਵੇ, ਯਾਨੀ ਮੈਂ ਤਾਂ ਸਦਾ ਖੁਸ਼ੀ ਚਾਹੁੰਦਾ, ਫਿਰ ਪਰੇਸ਼ਾਨੀ ਕਿਉਂ ਆ ਰਹੀ ਹੈ? ਤੇ ਇਹ ਵੀ ਗੱਲ ਯਾਦ ਰੱਖੋ ਕਿ ਖੁਸ਼ੀਆਂ ਸਿਰਫ ਸੋਚਣ ਨਾਲ ਨਹੀਂ ਆਉਂਦੀਆਂ, ਸਮਝਦੇ ਹੋ ਕਿ ਨਹੀਂ? ਹੁਣ ਇੱਕ ਨੌਜਵਾਨ ਬਿਮਾਰ ਹੋ ਗਿਆ, ਹੁਣ ਉਹ ਸੋਚੇ ਕਿ ਮੈਂ ਤਾਂ ਕਦੀ ਸੋਚਿਆ ਨਹੀਂ ਸੀ ਬਿਮਾਰ ਹੋਵਾਂ, ਮੈਂ ਤਾਂ ਸੋਚਿਆ ਸੀ ਮੇਰੀ ਸਿਹਤ ਅੱਛੀ ਹੋਵੇ, ਮੈਂ ਤਾਂ ਸੋਚਿਆ ਸੀ ਮੇਰੇ ਮਸਲ ਅੱਛੇ ਹੋਣ। ਤਾਂ ਕੋਈ ਪੁੱਛੇ, ਸਿਰਫ ਸੋਚਿਆ ਸੀ ਜਾਂ ਜਿਮ ਜਾ ਕੇ ਐਕਸਰਸਾਈਜ਼ ਵੀ ਕੀਤੀ ਸੀ, ਜਿਮ ਜਾ ਕੇ ਮਿਹਨਤ ਵੀ ਕੀਤੀ ਸੀ, ਖੂਨ ਪਸੀਨਾ ਬਹਾਇਆ ਵੀ ਸੀ ਕਿ ਨਹੀਂ? ਨਹੀਂ, ਜਿਮ ਤਾਂ ਗਿਆ ਨਹੀਂ, ਮਿਹਨਤ ਤਾਂ ਕੀਤੀ, ਮੈਂ ਸੋਚਿਆ ਹੀ ਸੀ। ਤਾਂ ਸੋਚਣ ਨਾਲ ਕੁਝ ਨਹੀਂ ਹੁੰਦਾ, ਉਹਦੇ ਵਾਸਤੇ ਐਕਸ਼ਨ ਵੀ ਲੈਣਾ। ਕੋਈ ਵੀ ਕਰਮ ਸੋਚਣ ਨਾਲ ਨਹੀਂ ਹੁੰਦਾ। ਅਸੀਂ ਸੋਚਦੇ ਹਾਂ ਮੈਂ ਬਿਮਾਰ ਨਾ ਹੋਵਾਂ, ਹੁਣ ਅਸੀਂ ਇਹ ਸੋਚਦੇ ਮੈਂ ਬਿਮਾਰ ਨਾ ਹੋਵਾਂ, ਮੈਂ ਸੋਚ ਲਿਆ ਬਿਮਾਰ ਨਾ ਹੋਵਾਂ, ਫਿਰ ਮੈਂ ਬਿਮਾਰ ਕਿਉਂ ਹੋ ਗਿਆ? ਤਾਂ ਪੁੱਛੋ, ਮੈਂ ਤੰਦਰੁਸਤੀ ਵਾਸਤੇ ਕੀ ਕੀਤਾ? ਮੈਂ ਆਪਣੇ ਆਪ ਨੂੰ ਫਿੱਟ ਰੱਖਣ ਵਾਸਤੇ ਕੁਝ ਕੀਤਾ ਵੀ? ਕੋਈ ਸੈਰ ਕੀਤੀ, ਅੱਛੀ ਖੁਰਾਕ ਖਾਧੀ, ਜਾਂ ਮੈਂ ਰਾਤ ਨੂੰ ਟਾਈਮ ਨਾਲ ਸੌਂਦਾ ਆ? ਕਿਉਂਕਿ ਅੱਜ ਹੁੰਦਾ ਕੀ ਹੈ ਕਿ ਬੰਦਾ 2-2, 3-3, 4-4 ਵਜੇ ਤੱਕ ਤਾਂ ਜਾਗਦਾ ਹੈ, ਹੱਥ 'ਚ ਮੋਬਾਈਲ ਹੁੰਦਾ ਜਾਂ ਟੀਵੀ ਲੱਗਾ ਹੁੰਦਾ ਹੈ ਜਾਂ ਲੈਪਟਾਪ ਤੇ ਬੰਦਾ ਲੱਗਾ ਹੁੰਦਾ ਹੈ, ਉਹ 2, 2:30, 3 ਤਾਂ ਉੱਤੇ ਹੀ ਵੱਜ ਜਾਂਦੇ ਬੰਦੇ ਨੂੰ, ਔਰ ਫਿਰ ਸਵੇਰ ਨੂੰ ਲੇਟ ਉੱਠਦਾ ਹੈ। ਤਾਂ ਇਹਦਾ ਇਫੈਕਟ ਬੰਦੇ ਦੀ ਸਿਹਤ ਤੇ ਕਿਤੇ ਨਾ ਕਿਤੇ, ਕਿਉਂਕਿ ਕੁਦਰਤ ਦੇ ਨਿਯਮ ਤੋਂ ਨਾ, ਤਾਂ ਹੀ ਤੁਸੀਂ ਦੇਖੋ ਚਿੜੀਆਂ ਕਾਵਾਂ ਨੂੰ, ਕਮ ਸੇ ਕਮ ਕੁਦਰਤ ਦੇ ਨਿਯਮ ਅੰਦਰ ਚੱਲਦੇ ਨੇ, ਸ਼ਾਮ ਨੂੰ ਟਾਈਮ ਨਾਲ ਸੌ ਜਾਂਦੇ ਹੈ ਤਾਂ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ। ਤਾਂ ਹੀ ਗੁਰੂ ਰਹਿਬਰ ਵੀ ਕਹਿੰਦੇ ਆ। ਔਰ ਅੱਜ ਸਾਇੰਸ ਨੇ ਵੀ ਇਹ ਚੀਜ਼ ਸਾਬਿਤ ਕੀਤੀ ਹੈ ਕਿ ਸੂਰਜ ਨਿਕਲਣ ਤੋਂ 1.5 ਘੰਟਾ ਪਹਿਲਾਂ ਜਿਹੜਾ ਹੁੰਦਾ ਨਾ, ਉਸ ਲਈ ਕਾਸਮਿਕ ਐਨਰਜੀ, ਕਿਉਂਕਿ ਸਾਇੰਸ ਉਹਨੂੰ ਕਾਸਮਿਕ ਐਨਰਜੀ ਕਹਿੰਦੀ ਹੈ, ਔਰ ਸਾਡੇ ਗੁਰੂਆਂ ਰਹਿਬਰਾਂ ਨੂੰ ਅੰਮ੍ਰਿਤ ਵੇਲਾ ਕਿਹਾ ਹੈ ਕਿ ਅੰਮ੍ਰਿਤ ਵੇਲੇ ਅੰਮ੍ਰਿਤ ਵਰਸਦਾ ਹੈ, ਜੋ ਸਾਡੀ ਸਿਹਤ ਵਾਸਤੇ, ਸਾਡੀ ਜ਼ਿੰਦਗੀ ਵਾਸਤੇ ਬਹੁਤ ਅੱਛਾ ਹੁੰਦਾ ਹੈ। ਅਗਰ ਉਸ ਵੇਲੇ ਜਾਗ ਕੇ ਅਸੀਂ ਥੋੜਾ ਸੈਰ ਕਰਦੇ ਹਾਂ, ਕੁਦਰਤ ਦੇ ਨੇੜੇ ਜਾਂਦੇ ਹਾਂ, ਜਾਂ ਵੈਸੇ ਹੀ ਉੱਠ ਕੇ ਬਹਿ ਜਾਂਦੇ ਹਾਂ, ਜਾਂ ਥੋੜਾ ਘਰ ਦੇ ਵਿੱਚ ਹੀ ਆਪਣਾ ਕੋਈ ਐਕਟੀਵਿਟੀ ਕਰਦੇ ਹਾਂ, ਕੋਈ ਕੰਮ ਕਰਦੇ ਹਾਂ, ਚਾਹੇ ਘਰ 'ਚ ਯੋਗਾ ਕਰ ਲਈਏ, ਚਾਹੇ ਬੰਦਾ ਕੋਈ ਐਕਸਰਸਾਈਜ਼ ਹੀ ਘਰ 'ਚ ਹਲਕੀ ਫੁਲਕੀ ਕਰ ਲਵੇ, ਸੈਰ ਨੂੰ ਹੀ ਨਿਕਲ ਜਾਵੇ, ਚਾਹੇ ਪਾਰਕ 'ਚ ਹੀ ਘੁੰਮ ਲਵੇ, ਕੁਝ ਵੀ ਅਸੀਂ ਅੱਛਾ ਕਰਦੇ ਹਾਂ, ਉਹ ਟਾਈਮ ਤਾਂ ਸਾਡੀ ਸਿਹਤ ਵਾਸਤੇ ਬਹੁਤ ਹੀ ਅੱਛਾ ਹੈ। ਔਰ ਉਸ ਵੇਲੇ ਅਗਰ ਸਿਮਰਨ ਕਰੀਏ ਪ੍ਰਭੂ ਦਾ, ਪ੍ਰਮਾਤਮਾ ਦਾ, ਤਾਂ ਫਿਰ ਉਸ ਵੇਲੇ ਸੰਤ ਪਲਟੂ ਜੀ ਨੇ ਕੀ ਕਿਹਾ ਕਿ ਪਲਟੂ ਸ਼ੁਭ ਦਿਨ ਸ਼ੁਭ ਘੜੀ, ਯਾਦ ਕਰੇ ਜਬ ਨਾਮ, ਲਗਨ ਮਹੂਰਤ ਝੂਠ ਸਭ ਔਰ ਬਿਗਾੜੇ। ਉਹ ਕਹਿੰਦੇ ਸਵੇਰੇ ਉੱਠ ਕੇ ਤੂੰ ਪ੍ਰਭੂ ਦਾ ਸਿਮਰਨ ਕਰ, ਉਹ ਸਿਮਰਨ ਕਰਨ ਦੇ ਨਾਲ ਹੀ ਤੇਰਾ ਉਹ ਦਿਨ ਸ਼ੁਭ ਹੁੰਦਾ, ਤੈਨੂੰ ਕੋਈ ਲਗਨ, ਕੋਈ ਮਹੂਰਤ ਦਿਖਾਉਣ ਦੀ ਲੋੜ। ਅੱਜ ਕੀ ਹੈ, ਬੰਦਾ ਕਹਿੰਦਾ ਆ ਦੇਖਿਓ ਜੀ ਮਹੂਰਤ ਕਿਹੜਾ ਚੰਗਾ, ਦੇਖਿਓ ਲਗਨ ਕਿਹੜਾ ਚੰਗਾ, ਦੇਖਿਓ ਨਕਸ਼ਤਰ ਕਿੱਦਾਂ ਹੈ ਜਾਂ ਸਿਤਾਰਿਆਂ ਦੀ ਚਾਲ ਕੀ ਹੈ। ਤਾਂ ਅਸੀਂ ਕੋਈ ਗੱਲ ਕਵਾਂਗੇ, ਆਪਣੀ ਚਾਲ ਨੂੰ ਸਹੀ ਕਰ ਲਓ, ਆਪਣੀਆਂ ਆਦਤਾਂ ਨੂੰ ਸਹੀ ਕਰ ਲਓ, ਸਿਤਾਰਿਆਂ ਦੀ ਚਾਲ ਆਪੇ ਸਹੀ ਹੋ ਜਾਏਗੀ। ਇਹ ਗੱਲ ਯਾਦ ਰੱਖਣਾ। ਜੇ ਤੁਹਾਡੀਆਂ ਚਾਲਾਂ ਟੇਢੀਆਂ ਹੈ, ਤੁਹਾਡੀਆਂ ਹੀ ਆਦਤਾਂ ਟੇਢੀਆਂ ਹੈ, ਤਾਂ ਫਿਰ ਸਿਤਾਰਿਆਂ ਦੀ ਚਾਲ ਉਹ ਆਪੇ ਟੇਢੀ ਹੋਣੀ ਚਲੀ ਜਾਣੀ ਹੈ। ਕਿਉਂਕਿ ਤੁਸੀਂ ਸਿਤਾਰਿਆਂ ਦੀ ਚਾਲ ਨਹੀਂ ਬਦਲ ਸਕਦੇ, ਪਰ ਤੁਸੀਂ ਆਪਣੀਆਂ ਆਦਤਾਂ ਨੂੰ, ਆਪਣੀ ਚਾਲ ਨੂੰ। ਇਸ ਲਈ ਬਹੁਤ ਵਾਰ ਦੱਸਿਆ ਹੈ ਕਿ ਇੱਕ ਨਾ ਬਹੁਤ ਬੜੇ ਸੰਤ ਹੋਏ ਹੈ ਅਸ਼ਟਾਵਕਰ, ਜੋ ਕਿ ਰਾਜਾ ਜਨਕ ਦੇ ਗੁਰੂ ਵੀ ਸੀ। ਉਹ ਅਸ਼ਟਾਵਕਰ ਦੇ ਬੋਡੀ ਨੂੰ 8 ਬਲ ਪੈਂਦੇ ਹੁੰਦੇ ਸੀ ਜਦੋਂ ਚੱਲਦੇ ਹੁੰਦੇ ਸੀ। ਕਿੰਨੇ ਬਲ ਪੈਂਦੇ ਸੀ? 8 ਬਲ। ਸਮਝਣਾ ਜ਼ਰਾ। ਔਰ ਕਹਿੰਦੇ ਇੰਨੇ ਗਿਆਨਵਾਨ ਸੀ, ਇੰਨੇ ਗਿਆਨਵਾਨ। ਔਰ ਇਹ ਕਹਾਣੀ ਵੀ ਸ਼ਾਇਦ ਕਿਸੇ ਨੂੰ ਪਤਾ ਹੋਵੇ ਕਿ ਉਹਨਾਂ ਦੇ ਸਰੀਰ ਨੂੰ 8 ਬਲ ਕਿਉਂ ਪੈਂਦੇ ਸੀ, ਕਿਉਂਕਿ ਮਾਂ ਦੇ ਗਰਭ 'ਚ ਹੀ ਉਹਨਾਂ ਨੂੰ ਸ਼ਰਾਪ ਦੇ ਦਿੱਤਾ ਸੀ।
ਔਰ ਸ਼ਰਾਪ ਦੇਣ ਵਾਲਾ ਵੀ ਦੇਖੋ ਕੋਈ ਹੋਰ ਨਹੀਂ, ਉਹਨਾਂ ਦਾ ਆਪਣਾ ਪਿਤਾ ਰਿਸ਼ੀ ਸੀ। ਔਰ ਉਹ ਵੀ ਕਿੱਦਾਂ? ਕਹਿੰਦੇ ਉਹ ਪਿਤਾ ਨਾ ਬਹੁਤ ਬੜਾ ਰਿਸ਼ੀ ਸੀ, ਸਮਝਾ ਰਿਹਾ ਸੀ ਕੁਛ ਅਸ਼ਟਾਵਕਰ ਦੀ ਮਾਂ ਨੂੰ, ਕੋਈ ਵੇਦਾਂ ਦੀ ਗੱਲ ਕਰ ਰਹੇ ਸੀ, ਕੋਈ ਸ਼ਾਸਤਰਾਂ ਦੀ ਗੱਲ ਚੱਲ ਰਹੀ ਸੀ। ਤਾਂ ਉਸ ਵੇਲੇ ਜਦੋਂ ਸਮਝਾ ਰਹੇ ਸੀ ਤਾਂ ਮਾਂ ਦੇ ਗਰਭ ਚੋਂ ਅਸ਼ਟਾਵਕਰ ਬੋਲੇ, ਨਹੀਂ ਪਿਤਾ ਜੀ, ਆਹ ਗੱਲ ਇਦਾਂ ਨਹੀਂ ਹੈ, ਇਹ ਇਦਾਂ ਆ। ਤਾਂ ਬਾਪ ਨੂੰ ਹੋਇਆ ਕਿ ਹਾਲੇ ਗਰਭ 'ਚ ਹੀ ਹੈ, ਇੰਨਾ ਗਿਆਨ, ਇਹ ਮੈਨੂੰ ਹੀ ਸਿੱਖਿਆ ਦੇਣ ਲੱਗਾ, ਮੈਨੂੰ ਹੀ ਸਮਝਾਉਣ ਲੱਗਾ। ਗੁੱਸਾ ਆ ਗਿਆ, ਕਿਉਂਕਿ ਕੋਈ ਨਹੀਂ ਚਾਹੁੰਦਾ ਕੋਈ ਮੇਰੇ ਤੋਂ ਉੱਪਰ। ਤਾਂ ਹੁਣ ਇਦਾਂ ਉਹ ਅਸ਼ਟਾਵਕਰ ਬਚਪਨ ਤੋਂ ਬੜੇ ਗਿਆਨਵਾਨ ਸੀ। ਸੋ ਕਹਿੰਦੇ ਤੂੰ ਇਦਾਂ ਮੇਰੇ ਨਾਲ ਕੀਤਾ ਤਾਂ ਜਾ, ਜਨਮ ਲਊਂਗਾ, ਅੱਠ ਵਲ ਪੈਣਗੇ ਤੇਰੇ ਸਰੀਰ ਨੂੰ। ਤਾਂ ਫਿਰ ਮਾਂ ਦੇ ਗਰਭ ਚੋਂ ਅਸ਼ਟਾਵਕਰ ਨੇ ਕੀ ਕਿਹਾ ਕਿ ਸਰੀਰ ਬੇਸ਼ੱਕ ਮੇਰਾ ਟੇਢਾ ਹੋਏਗਾ, ਪਰ ਪਿਤਾ ਜੀ ਗਿਆਨ ਮੇਰਾ ਸਿੱਧਾ ਹੀ ਹੈ, ਉਹਨੂੰ ਕੋਈ ਟੇਢਾ ਨਹੀਂ ਕਰ ਸਕਦਾ। ਜਿੱਦਾਂ ਕਹਿੰਦੇ ਸਰੀਰ ਦੇ ਅੰਗ ਵਿੰਗੇ ਟੇਢੇ ਹੋ ਸਕਦੇ ਹੈ, ਪਰ ਅਗਰ ਤੁਹਾਡੀ ਸੋਚ, ਤੁਹਾਡੀ ਸਮਝ ਸਿੱਧੀ ਹੈ ਨਾ, ਤਾਂ ਤੁਹਾਡੀ ਜ਼ਿੰਦਗੀ ਜੀ ਬਿਹਤਰ ਹੁੰਦੀ ਚਲੀ ਜਾਣੀ ਹੈ। ਸਮਝਣਾ ਜ਼ਰਾ। ਹੁਣ ਅਸ਼ਟਾਵਕਰ ਦੇ ਸਰੀਰ ਨੂੰ ਅੱਠ ਵਲ ਪੈਂਦੇ ਹੁੰਦੇ ਸੀ ਔਰ ਜਦੋਂ ਚੱਲਦੇ ਸੀ ਲੋਕ ਦੇਖ ਕੇ ਹੱਸਦੇ ਸੀ। ਇੱਕ ਦਿਨ ਚੱਲ ਰਹੇ ਹੈ ਤਾਂ ਕੁਝ ਨੌਜਵਾਨ ਖੜੇ ਹੈ ਜਿਹੜੇ ਹੱਸ ਰਹੇ ਹੈ, ਤਾਂ ਅਸ਼ਟਾਵਕਰ ਨੇ ਰੋਕ ਕੇ ਪਤਾ ਕੀ ਕਿਹਾ ਉਹਨਾਂ ਨੂੰ? ਕਹਿੰਦੇ ਬੱਚੋ, ਇਹ ਨਾ ਦੇਖੋ, ਇਹ ਨਾ ਦੇਖੋ ਮੇਰਾ ਸਰੀਰ ਕਿੱਦਾਂ ਚੱਲ ਰਿਹਾ ਹੈ, ਬਲਕਿ ਇਹ ਦੇਖੋ ਮੈਂ ਕਿਹਦੇ ਨਾਲ ਚੱਲ ਰਿਹਾ ਹਾਂ। ਸਮਝਦੇ ਹੋ ਕਿ ਨਹੀਂ? ਪਹਿਲਾ ਪੁਆਇੰਟ ਯਾਦ ਰੱਖਣਾ ਤੁਸੀਂ ਵੀ। ਇਹ ਨਾ ਦੇਖੋ ਮੇਰੇ ਪੈਰਾਂ 'ਚ ਜੁੱਤੀ ਕਿਹੜੀ ਹੈ, ਇਹ ਨਾ ਦੇਖੋ ਮੇਰੇ ਕੱਪੜੇ ਕਿਹੜੇ ਹੈ, ਇਹ ਦੇਖੋ ਤੁਸੀਂ ਕਿਹਦੇ ਨਾਲ ਚੱਲ ਰਹੇ ਹੋ। ਕਿਉਂਕਿ ਕਾਮਯਾਬੀ ਤੁਹਾਡੇ ਸਰੀਰ ਨੇ ਨਹੀਂ, ਤੁਸੀਂ ਕਿਹਦੇ ਨਾਲ ਚੱਲ ਰਹੇ ਹੋ, ਕਾਮਯਾਬੀ ਇਹਨੇ ਦੇਣੀ ਹੈ। ਔਰ ਉਹ ਵੀ ਦੱਸਾਂਗੇ ਕਿਹਦੇ ਨਾਲ ਚੱਲ ਰਹੇ ਹੋ। ਔਰ ਦੂਜੀ ਗੱਲ ਅਸ਼ਟਾਵਕਰ ਨੇ ਕਹੀ, ਪਹਿਲੀ ਗੱਲ ਕਹੀ ਮੇਰੇ ਸਰੀਰ ਨੂੰ ਨਾ ਦੇਖੋ ਅੱਠ ਵਲ ਪੈ ਰਹੇ ਹੈ, ਇਹ ਦੇਖੋ ਮੈਂ ਚੱਲ ਕਿਹਦੇ ਨਾਲ ਰਿਹਾ ਹਾਂ। ਔਰ ਦੂਸਰੀ ਗੱਲ ਇਹ ਦੇਖੋ ਕਿ ਮੇਰੇ ਨਾਲ ਕੌਣ ਹੈ, ਮੇਰੇ ਨਾਲ ਕੌਣ ਚੱਲ ਰਿਹਾ ਹੈ। ਦੋ ਗੱਲਾਂ, ਮੈਂ ਕਿਹਦੇ ਨਾਲ ਚੱਲ ਰਿਹਾ ਹਾਂ ਔਰ ਮੇਰੇ ਨਾਲ ਕੌਣ। ਅਗਰ ਇਹ ਦੋ ਚੀਜ਼ਾਂ ਵੀ ਅਸੀਂ ਸਮਝ ਲਈਏ ਨਾ ਜ਼ਿੰਦਗੀ 'ਚ, ਤਾਂ ਸਾਡੇ ਸਾਰੇ ਡਰ, ਭਰਮ, ਚਿੰਤਾਵਾਂ, ਫਿਕਰ ਦੂਰ ਹੋ ਸਕਦੇ ਆ। ਹੁਣ ਉਹਨਾਂ ਦੇ ਕਹਿਣ ਦਾ ਮਕਸਦ ਕੀ ਸੀ ਕਿ ਮੇਰੇ ਸਰੀਰ ਨੂੰ ਨਾ ਦੇਖੋ ਅੱਠ ਵਲ ਪੈਂਦੇ ਆ, ਬਲਕਿ ਇਹ ਦੇਖੋ ਮੈਂ ਕਿਹਦੇ ਨਾਲ ਚੱਲ। ਹੁਣ ਤੁਹਾਨੂੰ ਪੁੱਛੀਏ ਤੁਸੀਂ ਕਿਹਦੇ ਨਾਲ ਚੱਲ ਰਹੇ ਹੋ, ਆਪਣੇ ਆਪ ਨੂੰ ਪੁੱਛ ਕੇ ਦੇਖਣਾ, ਕਿਉਂਕਿ ਉਹਨਾਂ ਦੇ ਕਹਿਣ ਦਾ ਮਤਲਬ ਸੀ ਮੈਂ ਕਿਹਦੇ ਨਾਲ ਚੱਲ ਰਿਹਾ। ਇਹ ਮਤਲਬ ਸੀ ਕਿ ਮੈਂ ਆਤਮ ਵਿਸ਼ਵਾਸ ਨਾਲ ਚੱਲ ਰਿਹਾ, ਕੌਨਫੀਡੈਂਸ ਨਾਲ ਚੱਲ ਰਿਹਾ, ਸਾਹਸ ਨਾਲ ਚੱਲ ਰਿਹਾ ਹਾਂ, ਕਿਉਂਕਿ ਮੇਰੇ ਰਸਤੇ 'ਚ ਆਉਣ ਵਾਲੀ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਨੂੰ ਮੈਂ ਤਿਆਰ ਹਾਂ। ਹੁਣ ਇੱਕ ਇਨਸਾਨ ਡਰ ਦੇ ਨਾਲ ਚੱਲਦਾ ਹੈ ਤਾਂ ਡਰ ਦੇ ਨਾਲ ਚੱਲਣ ਵਾਲਾ, ਚਿੰਤਾ ਦੇ ਨਾਲ ਚੱਲਣ ਵਾਲਾ, ਫਿਕਰ ਦੇ ਨਾਲ ਚੱਲਣ ਵਾਲਾ ਜੀਵਨ 'ਚ ਕਦੀ ਕਾਮਯਾਬ, ਸੁਖੀ, ਕਿਉਂਕਿ ਜਿਹੜਾ ਹਰ ਵੇਲੇ ਡਰ ਡਰ ਕੇ ਚੱਲ ਰਿਹਾ ਉਹਨਾਂ ਜੀਵਨ ਦਾ ਆਨੰਦ ਕੀ ਲੈਣਾ।
ਕਦੀ ਤੁਸੀਂ ਸੋਚੋ ਕਿ ਗੱਡੀ 'ਚ ਤੁਸੀਂ ਬੈਠੇ ਹੋਵੋ, ਤੁਹਾਨੂੰ ਡਰਾਈਵਰ ਤੇ ਵਿਸ਼ਵਾਸ ਹੀ ਨਾ ਹੋਵੇ, ਡਰਾਈਵਰ ਹੀ ਕੋਈ ਕੱਚਾ ਹੋਵੇ, ਜਿਹਨਾਂ ਹਾਲੇ ਨਵੀਂ ਨਵੀਂ ਗੱਡੀ ਸਿੱਖੀ ਹੈ, ਤੁਹਾਨੂੰ ਡਰ ਕੇ ਹੁਣ ਨਾ ਮਾਰ ਦੇਵੇ, ਹੁਣ ਨਾ ਮਾਰ ਦੇਵੇ। ਉਹ ਤੁਹਾਡਾ ਧਿਆਨ ਐਕਸੀਡੈਂਟ ਵੱਲ ਇੰਨਾ ਹੋਣਾ ਕਿ ਤੁਸੀਂ ਸਫ਼ਰ ਦਾ ਆਨੰਦ, ਚਾਹੇ ਰਸਤੇ ਜਿੰਨੀਆਂ ਮਰਜ਼ੀ ਸੋਹਣੀਆਂ ਪਹਾੜੀਆਂ ਹੋਣ, ਜਿੰਨੇ ਮਰਜ਼ੀ ਝਰਨੇ ਹੋਣ, ਜਿੰਨੀ ਮਰਜ਼ੀ ਸੋਹਣੀ ਨਦੀ ਵਗਦੀ ਹੋਵੇ, ਤੁਸੀਂ ਕਹਿਣਾ ਭਾਈ ਹਾਂ ਸਹੀ ਸਲਾਮਤ ਮੰਜ਼ਿਲ ਤੇ ਪਹੁੰਚਾਵੇ, ਡਰ ਲੱਗਦਾ, ਨਵਾਂ ਬੰਦਾ ਹੈ, ਕਿਤੇ ਗੱਡੀ ਠੋਕ ਹੀ ਨਾ ਦੇਵੇ, ਖਾਈ 'ਚ ਨਾ ਸੁੱਟ ਦੇਵੇ। ਸੋ ਜਿੱਥੇ ਡਰ ਦੇ ਨਾਲ ਬੰਦਾ ਚੱਲਦਾ ਹੈ, ਉਹ ਜੀਵਨ ਦਾ ਆਨੰਦ ਪੂਰਾ ਕਦੀ। ਤਾਂ ਹੀ ਤਾਂ ਗੌਰ ਕਰਕੇ ਦੇਖੀਏ ਕਿ ਪ੍ਰਮਾਤਮਾ ਨੇ ਜ਼ਿੰਦਗੀ ਬਣਾਈ, ਜੀਵਨ ਬਣਾਇਆ ਹੈ, ਜੀਵਨ 'ਚ ਇੰਨਾ ਸੁੱਖ ਹੈ, ਇੰਨੀ ਖੁਸ਼ੀ ਹੈ, ਪਰ ਫਿਰ ਵੀ ਇਨਸਾਨ ਕਿਉਂ ਕਹਿੰਦਾ ਮੈਂ ਬੜਾ ਦੁਖੀ, ਮੈਂ ਬੜਾ ਪਰੇਸ਼ਾਨ, ਮੇਰੇ ਜੀਵਨ 'ਚ ਤਕਲੀਫਾਂ ਹੀ ਬੜੀਆਂ। ਕਿਉਂ? ਜਿਹੜਾ ਇਨਸਾਨ ਕਹਿ ਰਿਹਾ ਨਾ ਮੇਰੇ ਜੀਵਨ 'ਚ ਤਕਲੀਫਾਂ ਬੜੀਆਂ, ਪਰੇਸ਼ਾਨੀਆਂ ਬੜੀਆਂ, ਇਹ ਸਮਝ ਲੈਣਾ ਕਿ ਇਹ ਇਨਸਾਨ ਡਰ ਦੇ ਨਾਲ ਚੱਲ ਰਿਹਾ ਹੈ, ਚਿੰਤਾ ਨੂੰ ਲੈ ਕੇ ਚੱਲ ਰਿਹਾ ਹੈ। ਔਰ ਜਿੰਨਾ ਚਿੰਤਾ ਡਰ ਦੇ ਨਾਲ ਅਸੀਂ ਚੱਲਦੇ ਜਾਵਾਂਗੇ, ਉਨਾ ਸਾਡੇ ਜੀਵਨ 'ਚ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਵੱਧਦੀਆਂ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਤਾਂ ਜਿੰਨਾ ਅਸੀਂ ਵਿਸ਼ਵਾਸ ਨਾਲ ਚੱਲਾਂਗੇ, ਜਿੱਦਾਂ ਉਹਨਾਂ ਨੇ ਕਿਹਾ ਇਹ ਨਾ ਦੇਖੋ ਮੇਰਾ ਸਰੀਰ ਕਿੱਦਾਂ ਹੈ, ਇਹ ਦੇਖੋ ਮੈਂ ਕਿਹਦੇ ਨਾਲ, ਵਿਸ਼ਵਾਸ ਨਾਲ ਚੱਲੀਏ। ਔਰ ਇਸ ਵਿਸ਼ਵਾਸ ਨਾਲ ਚੱਲੀਏ ਕਿ ਮੇਰਾ ਮਾਲਿਕ ਮੇਰੇ, ਉਹ ਮੇਰੀ ਰੱਖਿਆ ਕਰਨ ਵਾਲਾ ਮੇਰੇ, ਮੇਰੀ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰੇ ਨਾਲ। ਇਹ ਕੌਨਫੀਡੈਂਸ ਰੱਖ ਕੇ ਚੱਲੀਏ ਕਿ ਜਿਸ ਰਸਤੇ ਜਾ ਰਿਹਾ ਨਾ, ਮੈਨੂੰ SAFALTA ਜ਼ਰੂਰ, ਕਿਉਂਕਿ SAFALTA ਦੇਣ ਵਾਲਾ ਮੇਰਾ ਮਾਲਿਕ ਮੇਰੇ। ਸੋ ਪਹਿਲੀ ਗੱਲ, ਕਿਹਦੇ ਨਾਲ ਚੱਲ ਰਹੇ ਹੋ? ਹੁਣ ਆਪਣੇ ਆਪ ਨੂੰ ਪੁੱਛ ਕੇ ਦੇਖੋ, ਮੈਂ ਕਿਹਦੇ ਨਾਲ ਚੱਲਦਾ? ਮੈਂ ਵਹਿਮਾਂ ਨਾਲ ਚੱਲਦਾ, ਭਰਮਾਂ ਨਾਲ ਚੱਲਦਾ? ਭਰਮਾਂ ਨਾਲ ਚੱਲਣ ਵਾਲੇ ਨਾਲ ਕੀ ਹੁੰਦਾ ਹੈ? ਰਸਤੇ ਤੁਰਿਆ ਜਾ ਰਿਹਾ ਹੈ, ਜਿਹੜਾ ਵਹਿਮ ਨੂੰ ਲੈ ਕੇ ਚੱਲਦਾ ਹੈ ਨਾ, ਉਹ ਤੁਰਿਆ ਜਾ ਰਿਹਾ, ਰਸਤੇ ਬਿੱਲੀ ਰਸਤਾ ਕੱਟ ਗਈ, ਨਾਲ ਹੀ ਰੁਕ ਜਾਣਾ ਉਹਨਾਂ, ਓਹੋ ਹੋ, ਬਿੱਲੀ ਰਸਤਾ ਕੱਟ ਗਈ, ਅਪਸ਼ਗਨ ਹੋ ਗਿਆ। ਇਹਦਾ ਮਤਲਬ ਇਹ ਬੰਦਾ ਵਿਸ਼ਵਾਸ ਨਾਲ ਨਹੀਂ ਚੱਲ ਰਿਹਾ, ਇਹ ਈਸ਼ਵਰ ਦੇ ਵਿਸ਼ਵਾਸ ਨਾਲ ਨਹੀਂ ਚੱਲ ਰਿਹਾ, ਇਹ ਡਰ ਨਾਲ ਚੱਲ ਰਿਹਾ ਹੈ, ਵਹਿਮ ਨਾਲ ਚੱਲ ਰਿਹਾ ਹੈ ਕਿ ਬਿੱਲੀ ਰਸਤਾ ਕੱਟ ਗਈ, ਮਾੜਾ ਹੀ ਹੋਣਾ ਹੈ। ਤਾਂ ਜਿਹੜਾ ਰੱਬ ਦੇ ਵਿਸ਼ਵਾਸ ਨਾਲ ਚੱਲਦਾ ਹੈ, ਉਹ ਕਹਿੰਦਾ ਬਿੱਲੀ ਵੀ ਉਹਦੀ ਬਣਾਈ ਹੈ, ਰਸਤਾ ਵੀ ਉਹਦਾ ਬਣਾਇਆ ਹੈ, ਜਦੋਂ ਉਹ ਮੇਰੇ ਨਾਲ ਹੈ ਤਾਂ ਮੇਰਾ ਹਰ ਕਦਮ ਮੈਨੂੰ ਕਾਮਯਾਬੀ, SAFALTA, ਖੁਸ਼ੀਆਂ ਵੱਲ ਲੈ ਕੇ। ਫਿਰ ਆਹ ਕੀ ਚੀਜ਼ਾਂ? ਕਿਉਂਕਿ ਬਿੱਲੀ ਵੀ ਤਾਂ ਜਾਨਵਰ, ਉਹਨਾਂ ਵੀ ਤਾਂ ਵਿਚਾਰੀ ਨੇ ਕਿਤੇ ਨਾ ਕਿਤੇ ਜਾਣਾ ਹੀ ਹੈ ਨਾ।